ਸਤਿ ਸ਼੍ਰੀ ਅਕਾਲ, R P D ਚੌਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਸਾਰਿਕਾ ਅਟਵਾਲ, ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਸਾਡੇ ਨਾਲ ਮਾਹਿਰ ਪੱਤਰਕਾਰ ਡਾਕਟਰ ਤੇਜਿੰਦਰ ਵਿਰਲੀ ਜੀ ਹਾਜ਼ਰ ਨੇ। ਜੀ ਆਇਆਂ ਨੂੰ ਆਖਦੇ ਹਾਂ ਸਰ ਸਭ ਤੋਂ ਪਹਿਲਾਂ।
ਧੰਨਵਾਦ ਸਰਕਾ ਜੀ।
ਸਿਆਸੀ ਖਬਰਾਂ ਲੈ ਕੇ ਗੱਲਬਾਤ ਕਰਦੇ ਹਾਂ। ਪਹਿਲੀ ਮੁੱਖ ਖਬਰ ਵੱਲ ਚੱਲਦੇ ਹਾਂ। ਜਿਵੇਂ ਕਿ ਪਤਾ ਹੀ ਹੈ ਕਿ ਲੁਧਿਆਣਾ ਪੱਛਮੀ ਦੀ ਜ਼ਿਮਨੀ ਚੋਣ ਜਿਹੜੀ ਹੈ ਉਹ ਆਉਣ ਵਾਲੀ ਹੈ ਤੇ ਉਸ ਤੋਂ ਪਹਿਲਾਂ ਹੀ ਦੇਖ ਲਈਏ ਤਾਂ ਕਾਂਗਰਸ ਪਾਰਟੀ ਅੰਦਰ ਜਿਹੜੀ ਫੁੱਟ ਹੈ ਉਹ ਉੱਭਰਦੀ ਹੋਈ ਨਜ਼ਰ ਆ ਰਹੀ ਹੈ। ਕਿਵੇਂ ਦੇਖਦੇ ਹੋ ਸਰ?
ਦੇਖੋ ਜੀ, ਕਾਂਗਰਸ ਅੰਦਰ ਫੁੱਟ ਕੋਈ ਨਵੀਂ ਗੱਲ ਨਹੀਂ।
ਜੀ।
ਪਿਛਲੇ ਲੰਮੇ ਸਮੇਂ ਤੋਂ ਕਾਂਗਰਸ ਅੰਦਰ ਜਿਹੜੀ ਧੜੇਬੰਦੀ ਹੈ ਉਹ ਸਦਾ ਹੀ ਹਾਵੀ ਰਹੀ ਹੈ।
ਹੂੰ ਜੀ।
ਕਈ ਵਾਰੀ ਤਾਂ ਐਸੇ ਇਲਜ਼ਾਮ ਵੀ ਲੱਗੇ ਨੇ ਕਿ ਧੜੇਬੰਦੀ ਜਿਹੜੀ ਹੈ ਉਹ ਜਿਹੜੀ ਸੈਂਟਰਲ ਹਾਈ ਕਮਾਂਡ ਹੈ ਉਹਦੇ ਵੱਲੋਂ ਉਭਾਰੀ ਜਾਂਦੀ ਹੈ।
ਹੂੰ ਜੀ।
ਕਈ ਵਾਰੀ ਇਦਾਂ ਵੀ ਦੇਖਣ ਚ ਆਇਆ ਕਿ ਰਾਹੁਲ ਗਾਂਧੀ ਹੋਰੀ ਕਿਸੇ ਇੱਕ ਹੋਰ ਧੜੇ ਨੂੰ ਆਸ਼ੀਰਵਾਦ ਦੇਈ ਜਾਂਦੇ ਨੇ ਤੇ ਸੋਨੀਆ ਗਾਂਧੀ ਜੀ ਦੂਸਰੇ ਧੜੇ ਨੂੰ ਆਸ਼ੀਰਵਾਦ ਦੇਈ ਜਾਂਦੇ ਨੇ।
ਹੂੰ ਜੀ।
ਹੁਣ ਜਦੋਂ ਕਿਸੇ ਸੂਬੇ ਦੇ ਵਿੱਚ ਜਨਰਲ ਇਲੈਕਸ਼ਨ ਦੇ ਵਿੱਚ ਸਾਲ ਡੇਢ ਸਾਲ ਰਹਿੰਦਾ ਹੋਵੇ ਤੇ ਉਸ ਵੇਲੇ ਜਿਹੜੀ ਬਾਈ ਇਲੈਕਸ਼ਨ ਆ ਜਾਏ ਤਾਂ ਉਹ ਬਾਈ ਇਲੈਕਸ਼ਨ ਜਿਹੜੀ ਹੁੰਦੀ ਹੈ ਉਹ ਕਰੋ ਜਾਂ ਮਰੋ ਦੀ ਪਾਲਿਸੀ ਤੇ ਲੜਨੀ ਚਾਹੀਦੀ ਹੈ।
ਹੂੰ ਜੀ, ਜੀ।
ਉਹਦਾ ਕਾਰਨ ਇਹ ਹੈ ਕਿ ਮੰਨ ਲਓ ਅੱਜ ਜਿਹੜੀ ਵੀ ਪਾਰਟੀ ਉੱਥੋਂ ਜਿੱਤਦੀ ਹੈ, ਇਹਦਾ ਮਤਲਬ ਇਹ ਹੈ ਕਿ ਲੋਕਾਂ ਦਾ ਫਤਵਾ ਉਧਰ ਨੂੰ ਜਾ ਰਿਹਾ।
ਜੀ ਜੀ।
ਬਹੁਤੀ ਵਾਰੀ ਜਿਹੜੀਆਂ ਹਾਕਮ ਧਿਰਾਂ ਹੁੰਦੀਆਂ ਨੇ ਉਹ ਜਿੱਤਣ ਨਹੀਂ ਦਿੰਦੀਆਂ, ਕਿਉਂਕਿ ਉਹਨਾਂ ਕੋਲ ਲੋਕਲ ਸਟੇਟ ਦੀ ਮਸ਼ੀਨਰੀ ਹੁੰਦੀ ਹੈ, ਉਹਨਾਂ ਦੇ ਹੱਥ ਵਿੱਚ ਕਈ ਕੁਛ ਹੁੰਦਾ।
ਹੂੰ ਜੀ, ਹੂੰ
ਪਰ ਫਿਰ ਵੀ ਜਦੋਂ ਕਹਿੰਦੇ ਹੁੰਦੇ ਨਾ ਕਿ ਮਾੜੀ ਕਿਸਮਤ ਆਉਂਦੀ ਹੈ ਤੇ ਊਠ ਤੇ ਜਾਂਦੇ ਨੇ ਵੀ ਕੁੱਤਾ ਵੱਢ ਜਾਂਦਾ ਸੋ ਜਦੋਂ ਐਸੇ ਦਿਨ ਹੋਣ ਤੇ ਹਾਕਮ ਧਿਰਾਂ ਵੀ ਹਾਰ ਜਾਂਦੀਆਂ ਹੁੰਦੀਆਂ ਨੇ।
ਜੀ। ਹੂੰ ਜੀ ਜੀ।
ਹੁਣ ਜਿਹੜੀ ਲੁਧਿਆਣਾ ਪੱਛਮੀ ਦੀ ਇਲੈਕਸ਼ਨ ਦੇ ਸੰਦਰਭ 'ਚ ਆਪਾਂ ਕਾਂਗਰਸ ਦੀ ਧੜੇਬੰਦੀ ਨੂੰ ਦੇਖਣ ਦਾ ਯਤਨ ਕਰ ਰਹੇ ਹਾਂ ਨਾ, ਇਹ ਸੱਚਮੁੱਚ ਇੱਕ ਵੱਡੇ ਰੂਪ 'ਚ ਉੱਭਰੀ ਹੈ ਤੇ ਉਸ ਧੜੇਬੰਦੀ ਦਾ ਅਸਰ ਜਿਹੜਾ ਹੈ ਵੋਟਰ ਦੀ ਮਾਨਸਿਕਤਾ ਤੇ ਪੈਂਦਾ ਹੈ।
ਜੀ, ਜੀ।
ਵੋਟਰ ਦੀ ਮਾਨਸਿਕਤਾ ਇਹ ਸੋਚਦੀ ਹੈ ਵੀ ਇਹ ਤੇ ਆਪਸ ਵਿੱਚ ਇੱਕ ਸੁਰ ਨਹੀਂ, ਜੇ ਆਪਸ ਵਿੱਚ ਇੱਕ ਸੁਰ ਨਹੀਂ ਤਾਂ ਫਿਰ ਸਾਨੂੰ ਇਹਨਾਂ ਦੇ ਮਗਰ ਨਹੀਂ ਚੱਲਣਾ ਚਾਹੀਦਾ, ਕਿਉਂਕਿ ਹੁਣ ਸਾਡੇ ਕੋਲ ਐਜ਼ ਏ ਵੋਟਰ ਆਪਸ਼ਨਾਂ ਕਾਫੀ ਨੇ।
ਜੀ। ਹੂੰ
ਸਾਡੇ ਕੋਲ ਉੱਥੇ ਆਮ ਆਦਮੀ ਪਾਰਟੀ ਹੈ, ਉੱਥੇ ਬੀਜੇਪੀ ਹੈ।
ਜੀ।
ਬੀਜੇਪੀ ਨੇ ਹਾਰੇ ਹੋਏ ਲੋਕ ਸਭਾ ਦੇ ਉਮੀਦਵਾਰ ਰਵਨੀਤ ਬਿੱਟੂ ਨੂੰ ਰਾਜ ਮੰਤਰੀ ਦਾ ਰੁਤਬਾ ਦਿੱਤਾ ਹੈ।
ਹੂੰ ਜੀ।
ਉਹਨਾਂ ਨੇ ਵੀ ਕੁਝ ਸੋਚ ਕੇ ਦਿੱਤਾ ਹੈ। ਕਾਂਗਰਸ ਨੂੰ ਇੱਕ ਤਾਂ ਉਹਨਾਂ ਨੇ ਢਾਹ ਲਾਉਣ ਲਈ ਦਿੱਤਾ ਹੈ, ਦੂਸਰਾ ਪੰਜਾਬ 'ਚ ਸਿੱਖ ਚਿਹਰੇ ਨੂੰ ਬਣਦਾ ਥਾਂ ਦੇ ਕੇ ਉਹਨਾਂ ਨੇ ਵੀ ਸਤਾਈ ਦੀ ਇਲੈਕਸ਼ਨ 'ਚ ਕੋਈ ਥਾਂ ਬਣਾਉਣਾ ਹੈ।
ਜੀ ਹੂੰ
ਅਕਾਲੀ ਦਲ ਦੁਬਾਰਾ ਆਪਣੀ ਜਿਹੜੀ ਮੁਹਿੰਮ ਹੈ ਉਹ ਉੱਥੋਂ ਆਰੰਭ ਰਿਹਾ ਹੈ।
ਜੀ।
ਇਹਦੇ ਨਾਲ ਨਾਲ ਜਿਹੜੀ ਕਾਂਗਰਸ ਹੈ ਉਹ ਵੀ ਆਪਣੇ ਉੱਥੋਂ ਦੇ ਦੋ ਵਾਰੀ ਦੇ ਜੇਤੂ ਭਾਰਤ ਭੂਸ਼ਣ ਆਸ਼ੂ ਤੇ ਦਾਅ ਖੇਡ ਰਹੀ ਹੈ।
ਹੂੰ
ਮੇਰਾ ਕਹਿਣ ਦਾ ਮਤਲਬ ਇਹ ਆ ਵੀ ਜਦੋਂ ਹੁਣ ਕਾਂਗਰਸ ਨੇ ਉੱਥੋਂ ਦੇ ਹੀ ਇੱਕ ਹਾਰੇ ਹੋਏ ਉਮੀਦਵਾਰ ਨੂੰ ਦੁਬਾਰਾ ਮੌਕਾ ਦਿੱਤਾ, ਤਾਂ ਇਸ ਦੇ ਸੰਦਰਭ ਵਿੱਚ ਸਾਰਿਆਂ ਨੂੰ ਇਕਜੁੱਟ ਹੋ ਕੇ ਲਾਉਣ ਦੀ ਲੋੜ ਹੈ, ਪਰ ਉਹ ਲੱਗ ਨਹੀਂ ਰਿਹਾ।
ਜੀ ਜੀ ਹੂੰ ਜੀ
ਸ਼ਾਇਦ ਇਹਦੇ ਕੁਝ ਹੋਰ ਕਾਰਨ ਵੀ ਹੋਣ। ਇੱਕ ਕਾਰਨ ਜਿਹੜਾ ਮੈਨੂੰ ਦਿਖਾਈ ਦਿੰਦਾ ਨਾ, ਉਹ ਇਹ ਹੈ ਕਿ ਭਾਰਤ ਭੂਸ਼ਣ ਆਸ਼ੂ ਤੇ ਭ੍ਰਿਸ਼ਟਾਚਾਰ ਦੇ ਬੜੇ ਗੰਭੀਰ ਦੋਸ਼ ਲੱਗੇ ਸੀ।
ਹੂੰ ਜੀ ਜੀ
ਉਹ ਜਦੋਂ ਗੰਭੀਰ ਦੋਸ਼ ਲੱਗੇ ਸੀ ਤਾਂ ਉਹਨਾਂ 'ਚ ਉਸ ਵੇਲੇ ਅਖਬਾਰਾਂ ਨੂੰ ਬਹੁਤ ਵਧੀਆ ਮਸਾਲਾ ਮਿਲਦਾ ਵੀ ਜਿਹੜੀ ਮਾਲ ਦੀ, ਝੋਨੇ ਦੀ ਤੇ ਕਣਕ ਦੀ ਢੋਆ ਢਵਾਈ ਹੋਈ, ਉਹਦੇ 'ਚ ਸਕੂਟਰਾਂ ਦੇ ਨੰਬਰਾਂ ਤੇ ਵੀ ਢੋਆ ਢਵਾਈ ਹੋ ਗਈ।
ਜੀ ਜੀ ਹੂੰ ਜੀ ਜੀ
ਮਤਲਬ ਇਹ ਆ ਵੀ ਇਸ ਹੱਦ ਤੱਕ ਕਰਪਸ਼ਨ ਹੋਈ।
ਹੂੰ
ਪਰ ਜਦੋਂ ਕਿਸੇ ਕਰਪਸ਼ਨ ਦੇ ਕੇਸ ਵਿੱਚ, ਪੁਰਾਣੀ ਹਿਸਟਰੀ ਆ ਹਿੰਦੁਸਤਾਨ ਦੀ, ਕਿਸੇ ਨੂੰ ਕੋਈ ਸਜ਼ਾ ਹੁੰਦੀ ਨਹੀਂ, ਸਾਰੇ ਹੀ ਇਹਨੂੰ ਪੋਲੀਟੀਕਲ ਵੈਂਡੇਟਾ ਹੀ ਕਹਿੰਦੇ ਆ ਕਿ ਸਾਡੇ ਨਾਲ ਰਾਜਸੀ ਰੰਜਿਸ਼ਬਾਜੀ ਹੋਈ ਆ, ਸਾਡਾ ਕੋਈ ਕਸੂਰ ਨਹੀਂ, ਅਸੀਂ ਇਮਾਨਦਾਰ ਹਾਂ।
ਜੀ ਹੂੰ ਜੀ
ਤੇ ਸਜ਼ਾ ਜਦੋਂ ਹੁੰਦੀ ਨਹੀਂ ਤੇ ਫਿਰ ਲੋਕਾਂ ਦੀ ਕਚਹਿਰੀ ਦੇ ਵਿੱਚ ਜਦੋਂ ਬੰਦਾ ਦੁਬਾਰਾ ਸੁੱਟਿਆ ਜਾਂਦਾ ਨਾ, ਤੇ ਉਹ ਦੁਬਾਰਾ ਜੇ ਜਿੱਤ ਜਾਵੇ ਤੇ ਫਿਰ ਇੱਕ ਤਰ੍ਹਾਂ ਦਾ ਭ੍ਰਿਸ਼ਟਾਚਾਰ ਨੂੰ ਲਾਇਸੈਂਸ ਮਿਲ ਜਾਂਦਾ ਵੀ ਦੇਖੋ, ਹੋਇਆ ਤਾਂ ਇਸ ਦੇਸ਼ 'ਚ ਭ੍ਰਿਸ਼ਟਾਚਾਰ ਹੀ ਹੈ, ਪਰ ਹਰ ਪਾਰਟੀ ਨੇ ਆਪਣੇ ਭ੍ਰਿਸ਼ਟਾਚਾਰੀ ਨੂੰ ਖੜਾ ਕੀਤਾ, ਹਰ ਪਾਰਟੀ ਨੇ ਆਪਾਂ ਭ੍ਰਿਸ਼ਟਾਚਾਰੀ ਨੂੰ ਜਿਤਾਇਆ।
ਹੂੰ ਜੀ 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 ਹੂੰ ਜੀ
ਤੁਹਾਨੂੰ ਯਾਦ ਹੋਣਾ ਹੈ, ਚੰਨੀ ਹੋਰੀ ਭ੍ਰਿਸ਼ਟਾਚਾਰ ਵਿੱਚ ਚਾਰ ਮਹੀਨੇ ਦੇ ਮੁੱਖ ਮੰਤਰੀ ਪਦ ਵੇਲੇ ਗੋਡੇ ਗੋਡੇ ਗਿੱਟੇ ਗਿੱਟੇ ਤੱਕ ਨਹੀਂ, ਮੂੰਹ ਤੱਕ, ਗਲੇ ਤੱਕ ਭ੍ਰਿਸ਼ਟਾਚਾਰ 'ਚ ਲਿਪਤ ਸੀ।
ਜੀ ਜੀ
ਵੱਡੀ ਰਕਮ ਉਹਨਾਂ ਦੇ ਇਹ ਭਾਣਜਾ ਕੇ ਭਣੇਵਾਂ ਉਹਦੇ ਘਰੋਂ ਫੜੀ ਗਈ।
ਹੂੰ
ਪਰ ਛੇ ਮਹੀਨੇ ਬਾਅਦ ਲੋਕਾਂ ਦੀ ਇੰਨੀ ਸ਼ਾਰਟ ਮੈਮਰੀ, ਲੋਕ ਭੁੱਲ ਗਏ ਤੇ ਜਲੰਧਰ ਦੇ ਲੋਕਾਂ ਨੇ ਉਹਨਾਂ ਨੂੰ ਮੈਂਬਰ ਪਾਰਲੀਮੈਂਟ ਜਿਤਾਇਆ ਤੇ ਉਹ ਸੰਸਦ ਦੇ ਵਿੱਚ ਵਧੀਆ ਮੈਂਬਰ ਪਾਰਲੀਮੈਂਟ ਦਾ ਖਿਤਾਬ ਇਸ ਵਾਰ ਦਾ ਜਿੱਤ ਗਏ।
ਜੀ ਹੂੰ ਜੀ
ਸੋ ਕਹਿਣ ਦਾ ਮਤਲਬ ਇਹ ਹੈ ਕਿ ਲੋਕਾਂ ਦੀ ਮੈਮਰੀ ਬਹੁਤ ਸ਼ਾਰਟ ਹੈ, ਪਰ ਜਦੋਂ ਧੜੇਬੰਦੀ ਹੁੰਦੀ ਹੈ ਤਾਂ ਧੜੇਬੰਦੀ ਦੇ ਵਿੱਚ ਇਹ ਜਿਹੜੀ ਸ਼ਾਰਟ ਮੈਮਰੀ ਹੈ, ਇਹ ਦੂਸਰਾ ਧੜਾ ਉਭਾਰ ਦਿੰਦਾ।
ਹੂੰ ਜੀ ਜੀ
ਮੈਨੂੰ ਇਹਦੇ 'ਚ ਇੱਕ ਗੱਲ ਹੋਰ ਵੀ ਲੱਗਦੀ ਹੈ, ਉਹ ਇਹ ਲੱਗਦੀ ਹੈ ਕਿ ਰਵਨੀਤ ਬਿੱਟੂ ਦੀ ਭਾਰਤ ਭੂਸ਼ਣ ਆਸ਼ੂ ਨਾਲ ਵੱਡੀ ਦੋਸਤੀ ਹੁੰਦੀ ਸੀ।
ਹੂੰ ਹੂੰ ਜੀ ਜੀ
ਇਹ ਇਕੱਠੇ, ਇਹ ਬਹੁਤੇ ਮੁਹਿੰਮ ਤੇ ਇਕੱਠੇ ਚੜ੍ਹਦੇ ਸੀ, ਇਹਨਾਂ ਦੀ ਯਾਰੀ ਸੀ।
ਹੂੰ
ਜਦੋਂ ਰਵਨੀਤ ਬਿੱਟੂ ਹੋਰੀ ਭਾਜਪਾ 'ਚ ਜਾਂਦੇ ਨੇ, ਉਸ ਵੇਲੇ ਭਾਰਤ ਭੂਸ਼ਣ ਆਸ਼ੂ ਬਾਰੇ ਇਹ ਕਿਆਸ ਰਾਈਆਂ ਸੀ ਕਿ ਇਹ ਵੀ ਛੱਡ ਕੇ ਜਾ ਸਕਦਾ, ਪਰ ਉਹ ਗਿਆ ਨਹੀਂ।
ਜੀ ਹੂੰ ਜੀ
ਉਹ ਚਾਹੁੰਦਾ ਸੀ ਕਿ ਮੈਨੂੰ ਮੈਂਬਰ ਆਫ ਪਾਰਲੀਮੈਂਟ ਦੀ, ਜੇ ਹੁਣ ਰਵਨੀਤ ਬਿੱਟੂ ਚਲਾ ਗਿਆ, ਇਹ ਟਿਕਟ ਮੈਨੂੰ ਮਿਲੇ, ਪਰ ਉਹ ਟਿਕਟ ਪਾਰਟੀ ਨੇ ਉਹਨੂੰ ਨਹੀਂ ਦਿੱਤੀ।
ਹੂੰ ਜੀ ਹੂੰ
ਪਾਰਟੀ ਨੂੰ ਇਹ ਡਰ ਸੀ ਕਿ ਲੁਧਿਆਣੇ ਵਿੱਚ ਸਾਡਾ ਉਮੀਦਵਾਰ ਰਵਨੀਤ ਬਿੱਟੂ ਦੇ ਹੱਕ 'ਚ ਬੈਠ ਨਾ ਜਾਵੇ।
ਜੀ
ਹੁਣ ਇਹ ਜਿਹੜਾ ਡਰ ਹੈ, ਇਹ ਵੀ ਇਸ ਨਵੇਂ ਦੌਰ ਦੀ ਪੋਲਿਟਿਕਸ ਵਿੱਚ ਹੀ ਸਮਝਣ ਦੀ ਲੋੜ ਹੈ।
ਹੂੰ
ਜਦੋਂ ਗੁਜਰਾਤ ਵਿੱਚ ਇੱਕ ਭਾਜਪਾ ਦੇ ਉਮੀਦਵਾਰ ਦੇ ਖਿਲਾਫ ਖੜੇ ਹੋਏ ਸਾਰੇ ਪਾਰਟੀਆਂ ਦੇ ਉਮੀਦਵਾਰ ਬਹਿ ਗਏ।
ਜੀ ਹੂੰ
ਸੋ ਇਦਾਂ ਤਾਂ ਪਿੰਡ ਦੀਆਂ ਪੰਚਾਇਤਾਂ 'ਚ ਨਹੀਂ ਹੁੰਦਾ ਜਿੱਦਾਂ ਲੋਕ ਸਭਾ 'ਚ ਹੋਇਆ।
ਜੀ।
ਸੋ ਡਰ ਉਹ ਸੀ ਕਿ ਇਹ ਜੇ ਇਹਨੂੰ ਟਿਕਟ ਦੇਤੀ ਤੇ ਬਹਿ ਸਕਦਾ।
ਹੂੰ।
ਹੁਣ ਇਸ ਸੰਦਰਭ ਵਿੱਚ ਭਾਰਤ ਭੂਸ਼ਣ ਆਸ਼ੂ ਨੇ ਤਾਂ ਕੋਈ ਸੰਕੇਤ ਦਿੱਤਾ ਨਹੀਂ ਕਿ ਮੈਂ ਭਾਜਪਾ ਜਾਵਾਂਗਾ।
ਜੀ। ਹੂੰ।
ਸੋ ਇਸ ਕਰਕੇ ਇੱਕ ਧੜੇਬੰਦੀ ਉਦੋਂ ਉੱਭਰ ਕੇ ਸਾਹਮਣੇ ਆਈ ਜਦੋਂ ਰਾਜੇ ਵੜਿੰਗ ਨੂੰ, ਜਿਹੜੇ ਕਾਂਗਰਸ ਦੇ ਪੰਜਾਬ ਦੇ ਪ੍ਰਧਾਨ ਨੇ, ਲੁਧਿਆਣੇ ਤੋਂ ਟਿਕਟ ਮਿਲਦੀ ਹੈ, ਉਹ ਉੱਥੇ ਜ਼ੋਰ ਅਜ਼ਮਾਈ ਕਰਦੇ ਨੇ, ਅੱਜ ਜਿੱਤ ਗਏ ਨੇ, ਪਰ ਇਹ ਜਿੱਤ ਇੰਨੀ ਆਸਾਨ ਨਹੀਂ ਸੀ।
ਜੀ। ਹੂੰ। ਜੀ।
ਸੋ ਉਸ ਵੇਲੇ ਭਾਰਤ ਭੂਸ਼ਣ ਆਸ਼ੂ ਹੋਰਾਂ ਨੇ ਕੋਈ ਡਟ ਕੇ ਮਦਦ ਨਹੀਂ ਕੀਤੀ।
ਹੂੰ।
ਜਿੱਤਣ ਤੋਂ ਬਾਅਦ ਜਦੋਂ ਰਾਜਾ ਵੜਿੰਗ ਹੋਰੀ ਉਹਨਾਂ ਦੇ ਘਰ ਜਾਂਦੇ ਨੇ ਤਾਂ ਭਾਰਤ ਭੂਸ਼ਣ ਆਸ਼ੂ ਆਪਣੇ ਪਰਿਵਾਰ ਸਮੇਤ ਘਰ ਨਹੀਂ ਗਾ।
ਜੀ। ਹੂੰ।
ਸੋ ਉਸ ਨੂੰ ਵੀ ਪ੍ਰੈਸ ਨੇ, ਮੀਡੀਆ ਨੇ ਬੜਾ ਬਖੂਬੀ ਨਾਲ ਚਿਤਰਿਆ ਸੀ ਵੀ ਇਹਨਾਂ 'ਚ ਇਸ ਹੱਦ ਤੱਕ ਜਿਹੜਾ ਆ ਉਹ ਦੂਰੀਆਂ ਬਣ ਗਈਆਂ ਨੇ।
ਜੀ। ਹੂੰ।
ਹੁਣ ਦੇਖੋ ਵੀ ਜਿਸ ਦਿਨ ਭਾਰਤ ਭੂਸ਼ਣ ਆਸ਼ੂ ਨੂੰ ਇਹ ਟਿਕਟ ਮਿਲਦੀ ਹੈ ਤੇ ਭਾਰਤ ਭੂਸ਼ਣ ਆਸ਼ੂ ਹੋਰੀ ਸ਼ਰਤਾਂ ਰੱਖਦੇ ਨੇ।
ਜੀ।
ਸ਼ਰਤਾਂ ਇਹ ਰੱਖਦੇ ਨੇ ਕਿ ਮੇਰੇ ਵਾਲੀ ਸੀਟ ਦਾ ਇੰਚਾਰਜ ਜਿਹੜਾ ਰਾਣਾ ਗੁਰਜੀਤ ਹੋਏਗਾ।
ਜੀ।
ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਰਾਣਾ ਗੁਰਜੀਤ ਇੱਕ ਜੇਤੂ ਖਿਡਾਰੀ ਹੈ, ਉਹਦੇ 'ਚ ਇੰਨੀ ਸਮਰੱਥਾ ਹੈਗੀ ਹੈ ਕਿ ਉਹ ਆਪਣੇ ਹਲਕੇ ਦੇ ਇੱਕ ਇੱਕ ਵੋਟਰ ਦਾ ਨਾਂ ਤੱਕ ਯਾਦ ਰੱਖਦੇ ਨੇ ਔਰ ਪੂਰੇ ਨਿੱਠ ਕੇ ਕੰਮ ਕਰਦੇ ਨੇ, ਔਰ ਜਿਹੜਾ ਉਹਨਾਂ ਦੇ ਕੋਲ ਆਪਣੀ ਮਦਦ ਲਈ ਚਲਾ ਗਿਆ, ਜਿੰਨੇ ਜੋਗੇ ਹੈਗੇ ਆ, ਉਹ ਡਟ ਕੇ ਮਦਦ ਕਰਦੇ ਨੇ।
ਹੂੰ। ਜੀ। ਹੂੰ। ਜੀ। ਹੂੰ।
ਇਸ ਟੈਕਨੀਕ ਦੇ ਨਾਲ ਇਹਦੇ 'ਚ ਕੋਈ ਲੁੱਕ ਲੁਕੋ ਨਹੀਂ, ਉਹਨਾਂ ਨੇ ਆਪਣਾ ਬੇਟਾ ਆਜ਼ਾਦ ਹੀ ਜਿਤਾ ਲਿਆ।
ਜੀ।
ਪੰਜਾਬ 'ਚ ਆਜ਼ਾਦ ਉਮੀਦਵਾਰ ਦਾ ਜਿੱਤਣਾ ਕੋਈ ਛੋਟੀ ਗੱਲ ਨਹੀਂ ਗੀ।
ਹੂੰ।
ਸੋ ਭਾਰਤ ਭੂਸ਼ਣ ਆਸ਼ੂ ਹੋਰੀ ਉਸ ਐਂਗਲ ਤੋਂ ਸੋਚਦੇ ਨੇ ਕਿ ਮੇਰੀ ਜਿਹੜੀ ਹਲਕੇ ਦੀ ਮੁਹਿੰਮ ਹੈ ਉਹਦਾ ਇੰਚਾਰਜ ਰਾਣਾ ਗੁਰਜੀਤ ਹੋਰੀ ਹੋਣ।
ਜੀ।
ਰਾਣਾ ਗੁਰਜੀਤ ਤਾਂ ਹੋਣ, ਕੋਈ ਸ਼ੱਕ ਨਹੀਂ, ਪਰ ਇਹ ਵੀ ਇੱਕ ਧੜੇਬੰਦੀ ਦੇ ਵਿੱਚੋਂ ਹੀ ਉਹ ਸੰਕੇਤ ਕਰਦੇ ਨੇ।
ਜੀ।
ਇਹਦੇ ਨਾਲ ਉਹ ਬੇਸਿਕਲੀ ਇਹ ਚੰਨੀ ਗਰੁੱਪ ਦੇ ਜਿਹੜੀ ਧੜੇਬੰਦਕ ਲੀਡਰ ਨੇ ਉਹਨਾਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਨੇ।
ਹੂੰ। ਜੀ।
ਉਹ ਚਾਹੁੰਦੇ ਨੇ ਕਿ ਪ੍ਰਗਟ ਸਿੰਘ ਹੋਰੀ ਉਹਨਾਂ ਦੇ ਨਾਲ ਹੋਣ, ਉਹ ਚਾਹੁੰਦੇ ਨੇ ਲਾਡੀ ਸ਼ੇਰੋਵਾਲੀਆ ਉਹਨਾਂ ਦੇ ਨਾਲ ਹੋਵੇ।
ਜੀ।
ਉਹ ਆਪਣੇ ਗਰੁੱਪ ਨੂੰ ਹੀ ਉਸ ਇਲੈਕਸ਼ਨ 'ਚ ਵਰਤਣਾ ਚਾਹੁੰਦੇ ਨੇ, ਜਦ ਕਿ ਹਾਲ ਹੀ ਵਿੱਚ ਉੱਥੋਂ ਰਾਜਾ ਵੜਿੰਗ ਹੋਰੀ ਜਿੱਤ ਕੇ ਆਏ ਨੇ।
ਹੂੰ। ਜੀ।
ਜੇ ਤੁਸੀਂ ਉਹਨਾਂ ਨੂੰ ਇਗਨੋਰ ਕਰੋਗੇ ਤਾਂ ਇਹਦਾ ਖਮਿਆਜਾ ਤੁਹਾਨੂੰ ਭੁਗਤਣਾ ਪੈਣਾ।
ਹੂੰ।
ਪਿਛਲੇ ਦਿਨਾਂ 'ਚ ਚਰਨਜੀਤ ਚੰਨੀ ਹੋਰਾਂ ਨੇ ਦੋ ਲੀਡਰਾਂ ਦੀ ਘਰ ਵਾਪਸੀ ਕਰਾਈ ਹੈ।
ਜੀ।
ਉਹ ਦੋਨੇ ਲੀਡਰ ਕਮਲਜੀਤ ਸਿੰਘ ਕੜਵਲ ਤੇ ਕਰਨ ਵੜਿੰਗ ਹੋਰੀ, ਜਿਹੜੇ ਰਾਜਾ ਅਮਰਿੰਦਰ ਵੜਿੰਗ ਦੀ ਇਲੈਕਸ਼ਨ ਵਿੱਚ ਕਾਂਗਰਸ ਛੱਡ ਕੇ ਚਲੇ ਗਏ ਸੀ, ਉਹਨਾਂ ਦੀ ਜਦੋਂ ਘਰ ਵਾਪਸੀ ਹੋਈ ਹੈ ਤਾਂ ਰਾਜਾ ਵੜਿੰਗ ਨੂੰ ਕੌਨਫੀਡੈਂਸ 'ਚ ਨਹੀਂ ਲਿਆ ਗਿਆ।
ਹੂੰ। ਜੀ। ਹੂੰ।
ਹੁਣ ਇਹ ਵੀ ਕਿਸੇ ਪਾਰਟੀ ਦੇ ਅੰਦਰ ਵੱਡੀ ਜਿਹੜੀ ਨਲਾਇਕੀ ਗਿਣੀ ਜਾਂਦੀ ਹੈ ਵੀ ਤੁਸੀਂ ਪਾਰਟੀ ਪ੍ਰਧਾਨ ਨੂੰ ਕੁਝ ਪੁੱਛਿਆ ਹੀ ਨਹੀਂ।
ਜੀ।
ਕੋਈ ਬੰਦਾ ਪਾਰਟੀ ਪ੍ਰਧਾਨ ਦੀ ਇਲੈਕਸ਼ਨ 'ਚ ਪਾਰਟੀ ਛੱਡ ਰਿਹਾ ਤੇ ਬਾਅਦ ਦੇ ਵਿੱਚ ਉਹ ਆ ਰਿਹਾ ਪਾਰਟੀ 'ਚ ਤੇ ਪਾਰਟੀ ਨੂੰ ਪੁੱਛਿਆ ਨਹੀਂ ਗਿਆ।
ਜੀ। ਹੂੰ
ਸੋ ਰਾਜਾ ਵੜਿੰਗ ਦੇ ਮਨ 'ਚ ਇਸ ਗੱਲ ਦਾ ਥੋੜਾ ਜਿਹਾ ਮਲਾਲ ਵੀ ਹੈ।
ਜੀ।
ਸੋ ਜੋ ਵੀ ਹੋਵੇ, ਜਦੋਂ ਇਲੈਕਸ਼ਨ ਦੇ ਦਿਨਾਂ 'ਚ ਪਾਰਟੀ ਅੰਦਰ ਦਫੇੜ ਜਿਹੜੀ ਲੋਕਾਂ ਨੂੰ ਦਿਸਣ ਲੱਗ ਪਵੇ, ਉਹ ਚੰਗੀ ਨਹੀਂ ਹੁੰਦੀ।
ਹੂੰ ਜੀ।
ਜਿਵੇਂ ਤੁਸੀਂ ਸਵਾਲ ਕੀਤਾ ਕਿ ਕਾਂਗਰਸ ਅੰਦਰ ਧੜੇਬੰਦੀ ਹੈ, ਤੇ ਧੜੇਬੰਦੀ ਨਿੱਠ ਕੇ ਦਿਖਾਈ ਦੇਣ ਲੱਗ ਪਈ ਹੈ।
ਜੀ। ਜੀ, ਇਸੇ ਤਰ੍ਹਾਂ ਸਰ ਦਾਖਾ ਦੀ ਗੱਲ ਕਰੀਏ ਤਾਂ ਕਾਂਗਰਸ ਦੀ ਸੰਵਿਧਾਨ ਬਚਾਓ ਰੈਲੀ ਦੇ ਵਿੱਚ ਫਿਲੌਰ ਤੋਂ ਜਿਹੜੇ ਵਿਧਾਇਕ ਨੇ ਵਿਕਰਮਜੀਤ ਸਿੰਘ ਚੌਧਰੀ, ਤਾਂ ਉਹਨਾਂ ਨੂੰ ਮੁੜ ਜਿਹੜੀ ਹੈ ਉਹਨਾਂ ਦੇ ਘਰ ਵਾਪਸੀ ਕਰਵਾਈ ਗਈ ਹੈ। ਕਿਵੇਂ ਦੇਖਦੇ ਹੋ ਸਰ?
ਦੇਖੋ, ਇੱਕ ਦਿਨ ਪਹਿਲਾਂ ਹੀ ਜਦੋਂ ਚਰਨਜੀਤ ਚੰਨੀ ਹੋਰਾਂ ਨੇ ਦੋ ਕਾਂਗਰਸ ਦੇ ਲੀਡਰਾਂ ਦੀ ਘਰ ਵਾਪਸੀ ਕਰਾਈ ਤੇ ਉਸ ਤੋਂ ਬਾਅਦ ਦਾਖਾ ਵਿੱਚ ਸੰਵਿਧਾਨ ਬਚਾਓ ਰੈਲੀ ਜਿਹੜੀ ਹੈ, ਉਹਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਹੋਰੀ ਜਾਂ ਉਹ 'ਚ ਰਾਜਾ ਵੜਿੰਗ ਹੋਰਾਂ ਨੇ, ਜਿਵੇਂ ਤੁਸੀਂ ਦੱਸਿਆ ਹੀ ਆ ਕਿ ਫਿਲੌਰ ਤੋਂ ਵਿਕਰਮਜੀਤ ਸਿੰਘ ਚੌਧਰੀ ਹੋਰਾਂ ਨੂੰ ਜਿਹੜੀ ਹੈ ਘਰ ਵਾਪਸੀ ਕਰਾਈ ਹੈ।
ਜੀ, ਹੂੰ ਹੂੰ ਜੀ। ਹੂੰ
ਇਹ ਲਗਭਗ ਇੱਕ ਸਵਾ ਸਾਲ ਤੋਂ ਬਾਅਦ ਉਹਨਾਂ ਦੀ ਘਰ ਵਾਪਸੀ ਹੋਈ ਹੈ।
ਜੀ।
ਹੁਣ ਲੁਧਿਆਣੇ ਵਿੱਚ ਉਹਨਾਂ ਦੀ ਘਰ ਵਾਪਸੀ ਕਿਉਂ ਨਹੀਂ ਹੋਈ?
ਹੂੰ
ਉਹਨਾਂ ਦੀ ਘਰ ਵਾਪਸੀ ਦਾ ਦਾਖੇ ਕਿਉਂ ਹੋਈ?
ਜੀ।
ਉਹਨਾਂ ਦੀ ਘਰ ਵਾਪਸੀ ਲੁਧਿਆਣੇ ਹੋਈ, ਇਹ ਗੱਲ ਸਮਝ ਆ ਗਈ, ਲੁਧਿਆਣੇ ਨਹੀਂ ਹੋਈ, ਗੱਲ ਸਮਝ ਆ ਗਈ। ਇਹ ਗੱਲ ਅੱਜ ਵੀ ਸਮਝ ਨਹੀਂ ਆਉਂਦੀ ਕਿ ਰਾਜਾ ਵੜਿੰਗ ਹੋਰੀ ਜਾਂ ਉਹਨਾਂ ਦਾ ਜਿਹੜਾ ਗਰੁੱਪ ਹੈ ਉਹ ਸੰਵਿਧਾਨ ਬਚਾਓ ਰੈਲੀਆਂ 'ਚ ਕਿਉਂ ਲੱਗਾ ਹੋਇਆ?
ਹੂੰ ਜੀ।
ਤੁਹਾਨੂੰ ਤਾਂ ਲੁਧਿਆਣਾ ਦੀ ਜਿਮਨੀ ਚੋਣ ਤੇ ਕੰਸੰਟਰੇਟ ਕਰਨਾ ਚਾਹੀਦਾ ਸੀ। ਹੁਣ ਕੀ ਇਹ ਸੱਚਮੁੱਚ ਇਗਨੋਰ ਫੀਲ ਕਰਦੇ ਨੇ?
ਜੀ।
ਭਾਵੇਂ ਰਾਜੇ ਵੜਿੰਗ ਹੋਰਾਂ ਨੇ ਉਹਨਾਂ ਦੇ ਨੋਮੀਨੇਸ਼ਨ ਵਾਲੇ ਦਿਨ ਉੱਥੇ ਗਏ ਸੀ, ਪਰੰਤੂ ਉੱਦਣ ਵੀ ਇੱਕ ਜਿਹੜੀ ਦੂਰੀ ਹੈ ਉਹ ਦਿਖਾਈ ਦਿੱਤੀ ਹੈ।
ਜੀ, ਹੂੰ
ਸੋ ਵਿਕਰਮਜੀਤ ਦੀ ਘਰ ਵਾਪਸੀ ਤਾਂ ਸਮਝ ਆਉਂਦੀ ਹੈ, ਪਰ ਵਿਕਰਮਜੀਤ ਦੀ ਘਰ ਵਾਪਸੀ ਦੇ ਨਾਲ ਚਰਨਜੀਤ ਚੰਨੀ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਹੋ ਰਹੀ ਹੈ।
ਜੀ, ਹੂੰ
ਚਰਨਜੀਤ ਚੰਨੀ ਤੇ ਵਿਕਰਮਜੀਤ ਚੌਧਰੀ ਦਾ ਛੱਤੀ ਦਾ ਅੰਕੜਾ ਹੈ।
ਜੀ।
ਅਸਲ 'ਚ ਚਰਨਜੀਤ ਚੰਨੀ ਜਦੋਂ ਜਲੰਧਰ ਦੀ ਚੋਣ ਲੜਦੇ ਨੇ ਤਾਂ ਵਿਕਰਮਜੀਤ ਚੌਧਰੀ ਨੂੰ ਲੱਗਦਾ ਹੈ ਕਿ ਇਹ ਸਾਡੀ ਜੱਦੀ ਪੁਸ਼ਤੀ ਸੀਟ ਹੈ, ਇਹਦੇ ਤੇ ਮੇਰੀ ਮਾਂ ਦਾ ਹੱਕ ਬਣਦਾ ਸੀ, ਗਾਂਹ ਮੇਰੇ ਪੁੱਤ ਪੋਤਰਿਆਂ ਦਾ ਹੱਕ ਬਣਦਾ ਹੈ, ਇਸ ਕਰਕੇ ਇਹਦੇ ਤੇ ਕੋਈ ਹੋਰ ਨਹੀਂ ਆ ਸਕਦਾ।
ਹੂੰ ਜੀ। ਜੀ। ਹੂੰ
ਸੋ ਇਸ ਕਰਕੇ ਮੈਨੂੰ ਲੱਗਦਾ ਵੀ ਨਾ ਤਾਂ ਇਹ ਜਿਹੜਾ ਛੱਤੀ ਦਾ ਅੰਕੜਾ ਕਿਤੇ ਫਿੱਟ ਬੈਠਦਾ ਤੇ ਨਾ ਹੀ ਇਹ ਗੱਲ ਕਾਂਗਰਸ ਨੂੰ ਸੂਟ ਬੈਠਦੀ ਹੈ।
ਜੀ। ਜੀ।
ਪਰ ਕਾਂਗਰਸ ਅਜਿਹੇ ਸੰਕਟ ਦੇ ਦੌਰ ਦੇ ਵਿੱਚ ਅਜਿਹੀਆਂ ਧੜੇਬੰਦੀਆਂ ਦੇ ਵਿੱਚੋਂ ਦੀ ਲੰਘ ਰਹੀ ਹੈ।
ਹੂੰ ਜੀ ਸਰ, ਜੇਕਰ ਧੜੇਬੰਦੀ ਦੀ ਗੱਲ ਕਰੀਏ ਤਾਂ ਕਾਂਗਰਸ ਅੰਦਰ ਮੁੱਖ ਰੂਪ ਦੇ ਵਿੱਚ ਕਿਹੜੇ ਆਗੂ ਨੇ ਜਿਨ੍ਹਾਂ ਦੇ ਅੰਦਰ ਇਹ ਧੜੀ ਧੜੇਬੰਦੀ ਜਿਹੜੀ ਹੈ ਉਹ ਨਜ਼ਰ ਆਉਂਦੀ ਹੈ?
ਦੇਖੋ, ਮੈਂ ਸਮਝਦਾ ਵੀ ਜਿਵੇਂ ਪਹਿਲਾਂ ਕਿਹਾ ਕਿ ਕਾਂਗਰਸ ਸਦਾ ਹੀ ਧੜੇਬੰਦੀ ਦਾ ਸ਼ਿਕਾਰ ਰਹੀ ਹੈ ਔਰ ਇਹਨਾਂ ਦੀ ਖੁਸ਼ਕਿਸਮਤੀ ਇਹ ਹੈ ਕਿ ਇਹਨਾਂ ਦੇ ਮੋਹਰੇ ਕੋਈ ਵੀ ਜਦੋਂ ਕਿਤੇ ਪਾਰਟੀ ਤਕੜੀ ਆ ਕੇ ਖੜੀ ਹੋਈ, ਫਿਰ ਇਹ ਉੱਥੋਂ ਤੀਸਰੇ ਚੌਥੇ ਥਾਂ ਤੇ ਚਲੇ ਗਏ।
ਜੀ ਜੀ। ਹੂੰ। ਹੂੰ ਹੂੰ ਜੀ।
ਪੰਜਾਬ ਵਿੱਚ ਅਜੇ ਤਾਂ ਇਹਨਾਂ ਨੂੰ ਇਹਨਾਂ ਦੀ ਧੜੇਬੰਦੀ ਜਿਹੜੀ ਹੈ ਉਹ ਇੰਨੀ ਮਹਿੰਗੀ ਨਹੀਂ ਪਈ।
ਹੂੰ ਜੀ।
ਜਿਵੇਂ ਤੁਸੀਂ ਸਵਾਲ ਕੀਤਾ, ਇੱਕ ਗਰੁੱਪ ਸਾਬਕਾ ਸੀਐਮ ਚਰਨਜੀਤ ਚੰਨੀ, ਭਾਰਤ ਭੂਸ਼ਣ ਆਸ਼ੂ, ਰਾਣਾ ਗੁਰਜੀਤ, ਪ੍ਰਗਟ ਸਿੰਘ, ਲਾਡੀ ਸ਼ੇਰੋਵਾਲੀ ਅਤੇ ਐਸੇ ਦੋ ਚਾਰ ਹੋਰ ਸਾਥੀਆਂ ਦਾ ਹੈ।
ਜੀ ਹੂੰ ਜੀ।
ਇੱਕ ਗਰੁੱਪ ਜਿਹੜਾ ਪੈਰਲਲ ਅਸੀਂ ਸਮਝਦੇ ਹਾਂ, ਉਹ ਰਾਜਾ ਅਮਰਿੰਦਰ ਵੜਿੰਗ ਹੋਰਾਂ ਦਾ ਹੈ, ਡਿਪਟੀ ਸੀਐਮ ਸੁਖਜਿੰਦਰ ਰੰਧਾਵੇ ਹੋਰਾਂ ਦਾ ਹੈ, ਪ੍ਰਤਾਪ ਸਿੰਘ ਬਾਜਵੇ ਹੋਰਾਂ ਦਾ ਹੈ, ਸੁਖਪਾਲ ਖਹਿਰੇ ਹੋਰਾਂ ਦਾ ਹੈ।
ਜੀ। ਹੂੰ
ਅੱਜ ਜਿਹੜੀ ਧੜੇਬੰਦੀ ਸਾਨੂੰ ਮੋਟੇ ਰੂਪ 'ਚ ਦਿਖਾਈ ਦਿੰਦੀ ਹੈ ਉਹ ਇਹ ਹੈ, ਪਰ ਇਹ ਧੜੇਬੰਦੀ ਅੱਜ ਤੱਕ ਤਾਂ ਠੀਕ ਹੈ, ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਜਿਸ ਤਰੀਕੇ ਨਾਲ ਭਾਜਪਾ ਪੰਜਾਬ 'ਚ ਕੰਮ ਕਰ ਰਹੀ ਹੈ, ਉਹਦੇ 'ਚ ਹੋ ਸਕਦਾ ਹੈ ਕਿ ਇਹਨਾਂ ਦੀ ਧੜੇਬੰਦੀ ਜਿਹੜੀ ਹੈ ਇਹਨਾਂ ਨੂੰ ਬਹੁਤ ਮਹਿੰਗੀ ਪਵੇ ਤੇ ਇਹ ਧੜੇਬੰਦੀ ਦਾ ਖਮਿਆਜਾ ਇਹਨਾਂ ਨੂੰ ਇੰਨਾ ਭੁਗਤਣਾ ਪਵੇ ਕਿ ਇਹ ਰਿਪੀਟ ਨਾ ਕਰ ਸਕਣ ਤੇ ਭਾਜਪਾ ਜਿਹੜੀ ਹੈ ਉਹ ਆ ਜਾਵੇ।
ਜੀ। ਹੂੰ ਜੀ। ਹੂੰ ਜੀ। ਜੀ। ਜੇਕਰ ਗੱਲ ਕਰੀਏ ਬਿਕਰਮ ਚੌਧਰੀ ਦੀ ਤਾਂ ਉਹ ਕਾਂਗਰਸ ਛੱਡ ਕੇ ਚਲੇ ਗਏ ਸਨ ਤੇ ਹੁਣ ਉਹਨਾਂ ਦੀ ਮੁੜ ਵਾਪਸੀ ਹੋਈ ਹੈ, ਤੇ ਕੀ ਰਾਜਸੀ ਮਾਇਨੇ ਜਿਹੜੇ ਨੇ ਉਹਨਾਂ ਦੀ ਵਾਪਸੀ ਤੇ ਹੈਗੇ
ਦੇਖੋ, ਇਹ ਮਾਸਟਰ ਗੁਰਬੰਤਾ ਸਿੰਘ ਹੋਰੀ ਆਜ਼ਾਦੀ ਤੋਂ ਬਾਅਦ ਮਤਲਬ ਕਾਂਗਰਸ ਨਾਲ ਜੁੜੇ ਹੋਏ ਪਰਿਵਾਰ ਦੇ ਮੈਂਬਰ ਨੇ।
ਨੇ? ਜੀ ਜੀ।
ਮਾਸਟਰ ਗੁਰਬੰਤਾ ਸਿੰਘ ਹੋਰਾਂ ਦਾ ਵੱਡਾ ਨਾਂ ਸੀ।
ਹੂੰ
ਉਸ ਵੇਲੇ ਇਹਨਾਂ ਦਲਿਤ ਵਿਹੜਿਆਂ ਦੇ ਵਿੱਚੋਂ ਜੇ ਕੋਈ ਪੜ੍ਹ ਲਿਖ ਕੇ ਮਾਸਟਰ ਵੀ ਬਣ ਗਿਆ ਤਾਂ ਉਹ ਵੀ ਵੱਡੀ ਗੱਲ ਸੀ।
ਹੂੰ ਜੀ।
ਮਾਸਟਰ ਗੁਰਬੰਤਾ ਸਿੰਘ ਹੋਰੀ ਨਾ ਕੇਵਲ ਪੜ੍ਹ ਲਿਖ ਕੇ ਮਾਸਟਰ ਬਣੇ, ਉਹ ਮਤਲਬ ਸਰਕਾਰ ਤੱਕ ਗਏ, ਕਾਂਗਰਸ ਤੱਕ ਗਏ, ਦੇਸ਼ ਦੇ ਅੰਦੋਲਨ 'ਚ ਵੀ ਛੋਟਾ ਮੋਟਾ ਉਹਨਾਂ ਦਾ ਹਿੱਸਾ ਹੈਗਾ ਆ, ਪਰ ਉਹਨਾਂ ਨੇ ਕਰਤਾਰਪੁਰ ਤੋਂ ਵਿਧਾਇਕ ਦੇ ਤੌਰ ਤੇ ਆਪਣਾ ਰਾਜਸੀ ਸਫ਼ਰ ਸ਼ੁਰੂ ਕੀਤਾ।
ਜੀ। ਜੀ। ਜੀ।
ਉਹਨਾਂ ਤੋਂ ਬਾਅਦ ਉਹਨਾਂ ਦੇ ਦੋ ਪੁੱਤਰ, ਵੈਸੇ ਪੁੱਤਰ ਉਹਨਾਂ ਦੇ ਹੋਰ ਵੀ ਹੈਗੇ ਆ, ਦੋ ਪੁੱਤਰ ਸਿੱਧੇ ਰੂਪ 'ਚ ਰਾਜਨੀਤੀ 'ਚ ਪ੍ਰਵੇਸ਼ ਕਰਦੇ ਨੇ।
ਹੂੰ ਜੀ। ਹੂੰ
ਇੱਕ ਚੌਧਰੀ ਜਗਜੀਤ ਸਿੰਘ ਹੋਰੀ ਨੇ, ਜਿਹੜੇ ਕਰਤਾਰਪੁਰ ਹਲਕੇ ਤੋਂ ਲੰਮਾ ਸਮਾਂ ਵਿਧਾਇਕ ਰਹੇ ਤੇ ਲੰਮਾ ਸਮਾਂ ਉਹ ਕੈਬਨਿਟ ਮੰਤਰੀ ਵੀ ਰਹੇ।
ਜੀ। ਜੀ।
ਦੂਸਰੇ ਬੰਨੇ ਚੌਧਰੀ ਸੰਤੋਖ ਸਿੰਘ ਹੋਰੀ ਨੇ।
ਹੂੰ
ਚੌਧਰੀ ਸੰਤੋਖ ਸਿੰਘ ਹੋਰੀ ਬਹੁਤ ਸੰਜਮੀ ਸਿਆਣਪ ਵਾਲੇ ਇਨਸਾਨ ਸੀ ਔਰ ਉਹਨਾਂ ਨੂੰ ਫਿਲੌਰ ਤੋਂ ਜਾਂ ਲੋਕ ਸਭਾ ਦੇ ਲਈ ਸਦਾ ਹੀ ਚੁਣਿਆ ਜਾਂਦਾ ਰਿਹਾ ਤੇ ਉਹ ਲੋਕ ਸਭਾ ਦੇ ਲਈ ਜਲੰਧਰ ਦੀ ਸੀਟ ਤੋਂ ਚੁਣੇ ਗਏ।
ਜੀ। ਹੂੰ
ਹੁਣ ਜਦੋਂ ਰਾਹੁਲ ਗਾਂਧੀ ਭਾਰਤ ਜੋੜੋ ਯਾਤਰਾ ਤੇ ਲੁਧਿਆਣੇ ਆਉਂਦੇ ਨੇ ਤੇ ਉਹਨਾਂ ਦੇ ਨਾਲ ਕਦਮ ਦਰ ਕਦਮ ਮੇਚ ਕੇ ਤੁਰਦੇ ਜਾਂਦੇ ਸੰਤੋਖ ਚੌਧਰੀ ਹੋਰੀ ਹਾਰਟ ਅਟੈਕ ਨਾਲ ਮਰ ਜਾਂਦੇ ਨੇ ਰਾਹੁਲ ਗਾਂਧੀ ਦੀ ਹਾਜ਼ਰੀ ਦੇ ਵਿੱਚ, ਔਰ ਰਾਹੁਲ ਗਾਂਧੀ ਹੋਰੀ ਉਹਨਾਂ ਦੇ ਅੰਤਮ ਰਸਮਾਂ 'ਚ ਸ਼ਾਮਲ ਹੁੰਦੇ ਨੇ।
ਜੀ। ਹੂੰ ਜੀ। ਹੂੰ
ਸੋ ਰਾਹੁਲ ਗਾਂਧੀ ਨੂੰ ਉਸ ਲੀਡਰ ਨਾਲ ਹਮਦਰਦੀ ਸੀ, ਉਹਨਾਂ ਨੇ ਉਹਨਾਂ ਦੀ ਧਰਮ ਪਤਨੀ ਨੂੰ ਬਾਈ ਇਲੈਕਸ਼ਨ ਵੇਲੇ ਉਹ ਸੀਟ ਜਿਹੜੀ ਹੈ ਉਹ ਦਵਾਈ।
ਜੀ। ਹੂੰ
ਹੁਣ ਉਹਨਾਂ ਦੀ ਪਤਨੀ ਮੈਡਮ ਕਰਮਜੀਤ ਕੌਰ ਨੇ, ਉਹ ਕਰਮਜੀਤ ਕੌਰ ਸਾਡੇ ਪ੍ਰੋਫੈਸਰ ਜਗਤ ਵਿੱਚ ਕਿਸੇ ਜਾਣਕਾਰੀ ਦੇ ਮੁਤਾਜ ਨਹੀਂ, ਬਹੁਤ ਵੱਡਾ ਨਾਂ ਆ, ਬੜੇ ਇਮਾਨਦਾਰ ਪਰਿਵਾਰ ਦਾ ਦਾ ਹਿੱਸਾ ਨੇ।
ਜੀ ਹੂੰ ਜੀ।
ਚੌਧਰੀ ਸੰਤੋਖ ਹੋਰੀ ਵੀ ਓਡੇ ਵੱਡੇ ਕੱਦ ਬੁੱਤ ਦੇ ਲੀਡਰ ਸੀ।
ਹੂੰ
ਹੁਣ ਬੀਬੀ ਹਾਰ ਗਈ, ਕਿਉਂਕਿ ਚੋਣਾਂ ਕੱਲੀਆਂ ਸਿੰਪਥੀ ਨਾਲ ਨਹੀਂ ਜਿੱਤੀਆਂ ਜਾਂਦੀਆਂ, ਚੋਣਾਂ ਇੱਕ ਤਿਕੜਮਬਾਜ਼ੀ ਨਾਲ ਜਿੱਤੀਆਂ ਜਾਂਦੀਆਂ।
ਜੀ।
ਤਿਕੜਮਬਾਜ਼ੀ ਦੀ ਲਿਆਕਤ ਜਿਹੜੀ ਆ ਇਹ ਵਿਕਰਮ ਚੌਧਰੀ ਦੇ ਕੋਲ ਹੈ ਨਹੀਂ ਗੀ।
ਹੂੰ
ਵਿਕਰਮ ਚੌਧਰੀ ਭਾਵੇਂ ਜਲੰਧਰ ਲੋਕ ਸਭਾ ਸੀਟ ਦੇ ਹੇਠ ਹੀ ਜਿਹੜੀ ਫਿਲੌਰ ਸੀਟ ਆਉਂਦੀ ਹੈ, ਉਹ ਆਪਣੀ ਮਾਂ ਨੂੰ ਆਪਣੀ ਸੀਟ ਤੋਂ ਨਹੀਂ ਜਿਤਾ ਸਕਿਆ।
ਹੂੰ ਜੀ, ਹੂੰ
ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਪਾਰਟੀ ਨੇ ਤਾਂ ਜਿੱਤ ਹਾਰ ਦੇਖਣੀ ਹੈ।
ਹੂੰ
ਜਦੋਂ ਲੋਕ ਸਭਾ ਦੀ ਇਲੈਕਸ਼ਨ, ਜਨਰਲ ਇਲੈਕਸ਼ਨ ਆਉਂਦੀ ਹੈ, ਉਸ ਵੇਲੇ ਪਾਰਟੀ ਨੇ ਚੌਧਰੀ ਸੰਤੋਖ ਦੀ ਪਤਨੀ ਬੀਬੀ ਕਰਮਜੀਤ ਕੌਰ ਨੂੰ ਟਿਕਟ ਨਹੀਂ ਦਿੱਤੀ।
ਹੂੰ ਜੀ।
ਹੁਣ ਡਾਕਟਰ ਕਰਮਜੀਤ ਕੌਰ ਨੂੰ ਜੇ ਟਿਕਟ ਨਹੀਂ ਮਿਲਦੀ ਤਾਂ ਟਿਕਟ ਚਰਨਜੀਤ ਚੰਨੀ ਨੂੰ ਮਿਲ ਜਾਂਦੀ ਹੈ।
ਹੂੰ
ਵਿਕਰਮਜੀਤ ਚੌਧਰੀ ਇਸ ਤੇ ਨਾਰਾਜ਼ ਹੁੰਦੇ ਨੇ।
ਜੀ ਜੀ।
ਦੇਖੋ, ਨਾਰਾਜ਼ਗੀ ਦੀ ਵਜ੍ਹਾ ਗੈਰ ਵਾਜਬ ਹੈ, ਕਿਉਂਕਿ ਤੁਸੀਂ ਆਪ ਐਮਐਲਏ ਹੋ।
ਹੂੰ
ਜੇ ਤੁਸੀਂ ਐਮਐਲਏ ਨਾ ਹੁੰਦੇ ਤੇ ਤੁਹਾਡਾ ਹੱਕ ਬਣਦਾ ਸੀ।
ਜੀ ਜੀ ਹੂੰ ਜੀ।
ਇੱਕ ਘਰ 'ਚ ਜੇ ਦੋ ਦੋ ਸੀਟਾਂ ਦੇਣੀਆਂ, ਇੱਕ ਤੁਹਾਨੂੰ ਦੇਤੀ, ਇੱਕ ਤੁਹਾਡੇ ਤਾਏ ਦੇ ਪੁੱਤਰ ਨੂੰ ਦੇਤੀ, ਤੇ ਫਿਰ ਕਾਂਗਰਸ ਤਾਂ ਰਹਿ ਗਈ ਘਰ ਦੀ ਪਾਰਟੀ।
ਜੀ, ਹੂੰ
ਸੋ ਉਸ ਕਰਕੇ ਉਹਨਾਂ ਨੇ ਏਡੀ ਪਲਟੀ ਮਾਰੀ ਕਿ ਉਹ ਭੱਜ ਕੇ ਕਾਂਗਰਸ ਚਲ ਗਿਆ, ਬੀਜੇਪੀ 'ਚ ਚਲ ਗਿਆ।
ਜੀ ਜੀ।
ਹੁਣ ਬੀਜੇਪੀ ਦਾ ਉਸ ਵੇਲੇ ਪੰਜਾਬ 'ਚ ਕੋਈ ਭਵਿੱਖ ਨਹੀਂ ਸੀ।
ਹੂੰ
ਉਸ ਵੇਲੇ ਬੀਜੇਪੀ ਆਪਣੇ ਪਰ ਤੋੜ ਰਹੀ ਸੀ ਕਿ ਲੋਕ ਸਭਾ ਵਿੱਚ ਅਸੀਂ ਅਕਾਲੀ ਦਲ ਨਾਲੋਂ ਵੱਧ ਪਰਸੈਂਟੇਜ ਵੋਟਾਂ ਲੈਂਦੇ ਹਾਂ ਕਿ ਨਹੀਂ ਲੈਂਦੇ।
ਜੀ ਜੀ।
ਸੋ ਉਹਨਾਂ ਨੇ ਸਿੱਧ ਕਰਕੇ ਦਿਖਾਤਾ, ਉਹਨਾਂ ਨੇ ਲਈਆਂ। ਹੁਣ ਸਵਾਲ ਇਹ ਪੈਦਾ ਹੁੰਦਾ ਹੈ, ਜੇ ਤੁਸੀਂ ਬੀਜੇਪੀ 'ਚ ਗਏ ਹੋ ਤਾਂ ਬੀਜੇਪੀ 'ਚ ਰਹਿ ਲਓ, ਹੁਣ ਵਾਪਸ ਕਿਉਂ ਆਉਣ ਲੱਗੇ ਹੋ?
ਹੂੰ ਜੀ।
ਕਿਉਂਕਿ ਹੁਣ ਜਦੋਂ ਚਾਰ ਸਿਆਣੇ ਲੋਕਾਂ ਨਾਲ ਤੁਹਾਡਾ ਵਾਸਤਾ ਪਿਆ ਤੇ ਤੁਹਾਨੂੰ ਇਹ ਪਤਾ ਲੱਗ ਗਿਆ ਕਿ ਜਿਹੜੀ ਸੀਟ ਫਿਲੌਰ ਦੀ ਹੈ ਉਹ ਪੇਂਡੂ ਸੀਟ ਹੈ।
ਹੂੰ ਜੀ ਹੂੰ
ਪੇਂਡੂ ਸੀਟਾਂ ਤੋਂ ਭਾਜਪਾ ਨੂੰ ਅਜੇ ਕੁਝ ਨਹੀਂ ਲੱਭਦਾ ਲੱਗਦਾ, ਭਾਵੇਂ ਕੁਝ ਵਿਹੜਿਆਂ ਵਿੱਚ ਭਾਜਪਾ ਪਹੁੰਚ ਗਈ ਹੈ, ਪਰ ਵੱਡੇ ਪੱਧਰ ਤੇ ਭਾਜਪਾ ਨੂੰ ਪੇਂਡੂ ਸੀਟਾਂ ਮਿਲਦੀਆਂ ਲੱਗਦੀਆਂ ਨਹੀਂ, ਸ਼ਹਿਰਾਂ 'ਚ ਕੁਝ ਸੀਟਾਂ ਕੱਢ ਜਾਣਗੀਆਂ।
ਜੀ। ਹੂੰ ਜੀ। ਹੂੰ
ਪਰ ਇਸ ਗੱਲ ਦਾ ਹੁਣ ਜਦੋਂ ਗਿਆਨ ਹੋਇਆ ਤਾਂ ਚੌਧਰੀ ਬਿਕਰਮਜੀਤ ਸਿੰਘ ਹੋਰੀ ਵੀ ਵਾਪਸ ਆਉਣਾ ਚਾਹੁੰਦੇ ਸੀ।
ਜੀ ਹੂੰ
ਸੋ ਸਬੱਬ ਇਹ ਬਣ ਗਿਆ ਕਿ ਉਹ ਜਿਹੜੀ ਧੜੇਬੰਦੀ ਹੈ ਉਹਦੇ ਵਿੱਚ ਚੰਨੀ ਦੂਸਰੇ ਧੜੇ 'ਚ ਆ, ਮੈਂ ਦੂਸਰੇ ਧੜੇ 'ਚ ਆ, ਤੇ ਉਹ ਆ ਗਏ।
ਜੀ ਹੂੰ
ਪਰ ਇਹ ਜਿਹੜੀ ਧੜੇਬੰਦੀ ਆ ਤੇ ਜਿਸ ਗੱਲ ਤੇ ਇਹ ਨਾਰਾਜ਼ਗੀ ਹੋਈ ਹੈ, ਮੈਂ ਇਹਨੂੰ ਕਾਂਗਰਸ ਦੀ ਤਬਾਹੀ ਦਾ ਇੱਕ ਮੀਲ ਪੱਥਰ ਸਮਝਦਾ।
ਜੀ, ਹੂੰ
ਮੈਂ ਸਮਝਦਾ ਵੀ ਜਦੋਂ ਬਾਈ ਇਲੈਕਸ਼ਨ ਹੁੰਦੀ ਹੈ ਗਿੱਦੜਬਾਹੇ ਦੀ, ਉਦੋਂ ਅਮਰਤਾ ਵੜਿੰਗ ਨੂੰ ਟਿਕਟ ਦਿੱਤੀ ਜਾਂਦੀ ਹੈ, ਰਾਜੇ ਵੜਿੰਗ ਦੀ ਪਤਨੀ ਹੈ।
ਜੀ, ਹੂੰ ਜੀ।
ਜਦੋਂ ਬਾਈ ਇਲੈਕਸ਼ਨ ਹੁੰਦੀ ਹੈ ਡੇਰਾ ਬਾਬਾ ਨਾਨਕ ਦੀ, ਉਦੋਂ ਸੁਖਜਿੰਦਰ ਰੰਧਾਵੇ ਦੀ ਪਤਨੀ ਨੂੰ ਟਿਕਟ ਦਿੱਤੀ ਜਾਂਦੀ ਹੈ।
ਜੀ।
ਮਤਲਬ ਜੇ ਤੁਸੀਂ ਪਰਿਵਾਰਵਾਦ ਹੀ ਪਾਲਣਾ ਤੇ ਫਿਰ ਕਾਂਗਰਸ ਨਹੀਂ ਜੇ ਪਲਣੀ।
ਹੂੰ
ਕਾਂਗਰਸ ਕਿਵੇਂ ਪਲ ਸਕਦੀ ਹੈ ਵੀ ਇੱਕ ਪਰਿਵਾਰ ਦੇ ਤੁਸੀਂ ਦੋ ਦੋ ਤਿੰਨ ਤਿੰਨ ਸੀਟਾਂ ਦੇਈ ਜਾਓ?
ਜੀ।
ਤਾਂ ਇਸ ਗੱਲ ਨੇ ਹੀ ਕਾਂਗਰਸ ਦਾ ਅੱਗੇ ਸੱਤਿਆਨਾਸ਼ ਕੀਤਾ।
ਹੁਣ ਵਿਕਰਮਜੀਤ ਚੌਧਰੀ ਹੋਰੀ ਕੀ ਜਸਟੀਫਾਈ ਕਰਨਗੇ ਵੀ ਮੈਂ ਕੀ ਮੰਗਣ ਲੱਗਾ ਸੀ?
ਜੀ ਹੂੰ
ਸੋ ਵਿਕਰਮਜੀਤ ਹੋਰੀ ਜੇ ਆਪਣੀ ਸੀਟ ਹੀ ਬਚਾ ਕੇ ਰੱਖ ਜਾਣ ਤਾਂ ਮੈਨੂੰ ਲੱਗਦਾ ਉਹ ਬਹੁਤ ਵੱਡੀ ਗੱਲ ਹੈ।
ਜੀ
ਪਰ ਵਿਕਰਮਜੀਤ ਵਾਪਸ ਕਾਂਗਰਸ ਵਿੱਚ ਆਇਆ, ਮੈਨੂੰ ਲੱਗਦਾ ਚੰਗੀ ਗੱਲ ਹੈ।
ਜੀ
ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤੇ ਉਹਨੂੰ ਮਤਲਬ ਸ਼ੁਭ ਸਗਨੀ ਸਮਝਣਾ ਦੇਣਾ ਚਾਹੀਦਾ।
ਜੀ ਜੀ ਅਗਲੀ ਖਬਰ ਤੇ ਹੁਣ ਚਰਚਾ ਕਰਾਂਗੇ, ਲੇਕਿਨ ਹੁਣ ਵਕਤ ਇੱਕ ਛੋਟੀ ਜਿਹੀ ਬ੍ਰੇਕ ਦਾ। ਮਿਲਦੇ ਹਾਂ ਬ੍ਰੇਕ ਤੋਂ ਬਾਅਦ।